ਬਿਲਾਵਲ ਮਹੱਲਾ ਪੰਜਵਾਂ। ਛੰਤ ਮੰਗਲ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਸੁੰਦਰ ਸ਼ਾਂਤ ਦਿਆਲ ਪ੍ਰਭ, ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟੀਐ, ਨਾਨਕ ਸੁਖੀ ਹੋਤ ਏ ਜੀਉ। ਸੁੰਦਰ ਸ਼ਾਂਤ ਦਿਆਲ ਪ੍ਰਭ, ਸਰਬ ਸੁਖਾ ਨਿਧ ਪੀਓ। ਸੁਖ ਸਾਗਰ ਪ੍ਰਭ ਭੇਟੀਐ, ਨਾਨਕ ਸੁਖੀ ਹੋਤ ਇਹ ਜੀਉ। ਛੰਤ। ਸੁਖ ਸਾਗਰ ਪ੍ਰਭ ਪਾਈਐ, ਜਬ ਹੋਵੈ ਭਾਗੋ ਰਾਮ। ਮਨ ਨ ਮਾਨ ਮੰਝਾਈਐ, ਹਰ ਚਰਨੀ ਲਾਗੋ ਰਾਮ। ਸੋਢ ਸਿਆਣਪ ਚਾਤੁਰੀ, ਦੁਰਮਤ ਬੁੱਧ ਤਿਆਗੋ ਰਾਮ। ਨਾਨਕ ਪਉ ਸਰਣਾਈ ਰਾਮ ਰਾਏ, ਥਿਰ ਹੋਏ ਸੁਹਾਗੋ ਰਾਮ। ਨਾਨਕ ਪਉ ਸਰਣਾਈ ਰਾਮ ਰਾਏ, ਥਿਰ ਹੋਏ ਸੁਹਾਗੋ ਰਾਮ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।